ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਹੁਤ ਸੰਗਤਾਂ ਦੇ ਮੈਸੇਜ ਤੇ ਫੋਨ ਵੀ ਆਏ ਸਨ ਕਿ ਸਾਨੂੰ ਇਹ ਦੱਸੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਹੁਕਮਨਾਮਾ ਹੈ, ਅੰਮ੍ਰਿਤ ਵੇਲੇ ਕਿਵੇਂ ਲੈਣਾ ਹੈ ਜਾਂ ਕਿਹੜੇ ਅੰਗ ਤੋਂ ਹੁਕਮਨਾਮਾ ਲੈਣਾ ਚਾਹੀਦਾ ਹੈ। ਸੋ ਸੰਗਤ ਜੀ, ਜਿੰਨੀ ਕੁ ਸੁਮੱਤ ਗੁਰੂ ਸਾਹਿਬਾਂ ਨੇ ਬਖਸ਼ਿਸ਼ ਕੀਤੀ ਹੈ ਜਾਂ ਜਿੰਨੀ ਕੁ ਅਸੀਂ ਵਿਦਿਆਲੇ ਵਿੱਚ ਰਹਿ ਕੇ ਸਿੱਖਿਆ ਪ੍ਰਾਪਤ ਕੀਤੀ ਹੈ, ਜਿੰਨੀ ਕੁ ਉਸਤਾਦ ਜੀ ਨੇ ਸਾਡੇ ਨੇ ਸਾਨੂੰ ਦੱਸਣਾ ਕੀਤਾ ਹੈ, ਓਨੀ ਕੁ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਜਿਹੜੀ ਅਸਲ ਮਰਿਆਦਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਹੁਕਮਨਾਮਾ ਅੰਮ੍ਰਿਤ ਵੇਲੇ ਕਿਵੇਂ ਲੈਣਾ ਹੈ ਤੇ ਕਿਹੜੇ ਅੰਗ ਤੋਂ ਸ਼ੁਰੂ ਕਰਨਾ ਹੈ। ਸਭ ਤੋਂ ਪਹਿਲਾਂ ਜਦੋਂ ਆਪਾਂ ਮੁੱਖ ਵਾਕ ਸਾਹਿਬ ਲੈਣਾ ਹੈ, ਆਪਣੇ ਗਲ ਦੇ ਵਿੱਚ ਹਜੂਰੀਆ ਜਿਵੇਂ ਜਿਹੜੇ ਮਰਜ਼ੀ ਰੰਗ ਦਾ ਹੋਣਾ ਚਾਹੀਦਾ ਹੈ, ਪਰ ਹਜੂਰੀਆ ਜ਼ਰੂਰ ਲੈਣਾ, ਕਿਉਂਕਿ ਕਈ ਵਾਰ ਆਪਣੇ ਮੂੰਹ ਤੇ ਮੁੱਖ ਤੇ ਖਾਰਸ਼ ਹੁੰਦੀ ਹੈ ਤੇ ਆਪਾਂ ਇਸ ਕਰਕੇ ਇਸ ਤਰ੍ਹਾਂ ਪਰਨੇ ਦੇ ਨਾਲ, ਹਜੂਰੀਏ ਦੇ ਨਾਲ ਆਪਾਂ ਖਾਰਸ਼ ਕਰ ਸਕਦੇ ਹਾਂ। ਕਿਉਂਕਿ ਕਈ ਸੰਗਤਾਂ ਵੇਖੀਆਂ ਹੱਥ ਵਿੱਚ ਗੁਟਕਾ ਸਾਹਿਬ ਹੁੰਦਾ ਹੈ ਜਾਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹੁੰਦੇ ਨੇ ਤੇ ਹਜੂਰੀਆ ਉਹਨਾਂ ਦੇ ਗਲ ਵਿੱਚ ਨਹੀਂ ਹੁੰਦਾ, ਉਹ ਫਿਰ ਹੱਥ ਦੇ ਨਾਲ ਹੀ ਇਸ ਤਰ੍ਹਾਂ ਖਾਰਸ਼ ਕਰਦੇ ਨੇ ਮੂੰਹ ਦੇ ਨਾਲ, ਤੇ ਫਿਰ ਉਹੀ ਹੱਥ ਗੁਰੂ ਸਾਹਿਬਾਨ ਦੇ ਉੱਪਰ ਲੱਗਦਾ ਹੈ। ਇਸ ਕਰਕੇ ਜਿੰਨਾ ਵੀ ਗੁਰੂ ਸਾਹਿਬਾਂ ਦਾ ਸਤਿਕਾਰ ਹੋ ਸਕੇ ਓਨਾ ਹੀ ਥੋੜ੍ਹਾ ਹੈ, ਵੱਧ ਤੋਂ ਵੱਧ ਸਤਿਕਾਰ ਕਰੋ। ਸੋ ਸਭ ਤੋਂ ਪਹਿਲਾਂ ਆਪਾਂ ਗਲ ਦੇ ਵਿੱਚ ਪਰਨਾ ਪਾਉਣਾ ਹੈ, ਹਜੂਰੀਆ ਆਪਣੇ ਗਲ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਸੋ ਅੱਗੇ ਦੱਸਦੇ ਹਾਂ ਕਿ ਗੁਰੂ ਸਾਹਿਬ ਦਾ ਮੁੱਖ ਵਾਕ ਆਪਾਂ ਕਿਵੇਂ ਲੈਣਾ ਹੈ।
ਜਦੋਂ ਆਪਾਂ hukamnama sahib ਸ਼ੁਰੂ ਕਰਨਾ ਹੈ, ਪਹਿਲਾਂ ਸਭ ਤੋਂ ਆਪਾਂ ਮੰਗਲ ਪੜ੍ਹਨਾ ਹੈ। ਮੰਗਲ ਆਪਾਂ ਕੋਈ ਵੀ ਪੜ੍ਹ ਸਕਦੇ ਹਾਂ, ਜਿਵੇਂ ਮਤਲਬ ਤੁਸੀਂ ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ, ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ।
ਇਸ ਤਰ੍ਹਾਂ ਇਹ ਹੁਕਮਨਾਮਾ ਲੈਣ ਤੋਂ ਪਹਿਲਾਂ ਆਪਾਂ ਮੰਗਲ ਪੜ੍ਹਨਾ ਤੇ ਰੁਮਾਲਾ ਸਾਹਿਬ ਉਤਾਰਨਾ ਬੜੇ ਪਿਆਰ ਦੇ ਨਾਲ। ਇਹ ਧਿਆਨ ਰੱਖਣਾ ਕਿ ਰੁਮਾਲਾ ਸਾਹਿਬ ਕਈ ਗ੍ਰੰਥੀ ਵੀਰ ਭਰਾ ਨਾ ਅੰਗਾਂ ਦੇ ਥੱਲੇ ਦੇ ਦਿੰਦੇ ਨੇ,
ਅੰਗਾਂ ਦੇ ਥੱਲੇ ਰੁਮਾਲਾ ਸਾਹਿਬ ਨਹੀਂ ਦੇਣਾ, ਇਸ ਤਰ੍ਹਾਂ ਨਾ ਰੱਖਣਾ ਹੈ, ਕਿਉਂਕਿ ਜੇ ਆਪਾਂ ਅੰਗਾਂ ਦੇ ਥੱਲੇ ਰੁਮਾਲਾ ਸਾਹਿਬ ਦਿੰਦੇ ਹਾਂ ਸੰਗਤ ਜੀ, ਫਿਰ ਉਹ ਜਿਹੜੇ ਅੰਗ ਨੇ ਜ਼ਖਮੀ ਹੋ ਜਾਂਦੇ ਨੇ। ਇਸ ਕਰਕੇ ਗੁਰੂ ਸਾਹਿਬਾਂ ਦਾ ਵੱਧ ਤੋਂ ਵੱਧ ਸਤਿਕਾਰ ਕਰਨਾ ਚਾਹੀਦਾ ਹੈ। ਸੋ ਮੰਗਲ ਤੋਂ ਉਪਰੰਤ ਗੁਰੂ ਸਾਹਿਬਾਂ ਦਾ ਮੁੱਖ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਇਸ ਤਰ੍ਹਾਂ ਸਾਫ਼ ਕਰਨਾ ਹੈ।
ਕੋਈ ਤੌਲੀਆ ਲੈ ਲਓ, ਕੋਈ ਨਰਮ ਕੱਪੜਾ ਲੈ ਲਓ, ਉਸ ਦੇ ਨਾਲ ਇਸ ਅੰਗ ਤੋਂ ਆਪਾਂ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸ਼ੁਰੂ ਕਰਨਾ ਹੈ। ਜਿਵੇਂ ਸੰਗਤ ਜੀ ਇੱਥੇ ਹੁਕਮਨਾਮਾ ਮੁੱਕਦਾ ਹੈ, ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਇੱਥੇ ਹੁਕਮਨਾਮੇ ਦੀ ਸਮਾਪਤੀ ਹੁੰਦੀ ਹੈ, ਪਰ ਇਹ ਜਿਹੜਾ ਸ਼ੁਰੂ ਹੁੰਦਾ ਹੈ ਪਿਛਲੇ ਅੰਗ ਤੋਂ ਸ਼ੁਰੂ ਹੁੰਦਾ ਹੈ। ਸੰਗਤ ਜੀ ਇਹ ਧਿਆਨ ਰੱਖਣਾ ਕਿ ਜਦੋਂ ਅੰਗ ਬਦਲਣਾ ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਇੱਥੋਂ ਸ਼ੁਰੂ ਹੁੰਦਾ ਹੈ। ਸੋਰਠ ਮਹੱਲਾ ਪੰਜਵਾਂ, ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਇਸ ਅੰਗ ਤੋਂ ਸੰਗਤ ਜੀ ਹੁਕਮਨਾਮਾ ਸ਼ੁਰੂ ਹੁੰਦਾ ਹੈ ਤੇ ਜਦੋਂ ਆਪਾਂ ਅੰਗ ਬਦਲਣਾ ਹੈ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਅੰਗ ਬਦਲਣਾ ਹੈ ਤੇ ਇੱਥੇ ਸੰਗਤ ਜੀ ਸਮਾਪਤੀ ਹੁੰਦੀ ਹੈ, ਕਿਉਂਕਿ ਇੱਕ ਪੰਕਤੀ ਵਿੱਚ ਆਉਂਦੀ ਹੈ ਇਸ ਅੰਗ ਦੇ ਵਿੱਚ ਤੇ ਸਮਾਪਤੀ ਹੋ ਜਾਂਦੀ ਹੈ। ਜੇ ਇਸੇ ਤਰ੍ਹਾਂ ਹੁਕਮਨਾਮਾ ਅੰਮ੍ਰਿਤ ਵੇਲੇ ਦਾ ਆਉਂਦਾ ਹੈ ਕਿ ਪਿਛਲੇ ਅੰਗ ਤੋਂ ਸ਼ੁਰੂ ਹੁੰਦਾ ਹੈ ਤੇ ਇਸ ਅੰਗ ਤੇ ਆਣ ਕੇ ਸਮਾਪਤੀ ਹੁੰਦੀ ਹੈ, ਤੇ ਫਿਰ ਪਿਛਲੇ ਅੰਗ ਤੋਂ ਹੀ ਹੁਕਮਨਾਮਾ ਆਪਾਂ ਲੈਣਾ ਹੈ ਅੰਮ੍ਰਿਤ ਵੇਲੇ ਦਾ। ਜਦੋਂ ਸੰਗਤ ਜੀ ਸੂਰਜ ਉਦੇ ਹੋ ਜਾਂਦਾ ਹੈ, ਮੰਨ ਲਓ ਕਿ 7, 8, 9 ਦਾ ਸਮਾਂ ਹੋ ਜਾਂਦਾ ਹੈ, ਜਦੋਂ 7, 8, 9 ਦਾ ਸਮਾਂ ਹੋ ਜਾਂਦਾ ਹੈ ਉਦੋਂ ਹੁਕਮਨਾਮਾ ਲੈਣਾ ਹੈ। ਸੋਰਠ ਮਹੱਲਾ ਪੰਜਵਾਂ, ਅੰਤਰ ਕੀ ਗਤ ਤੁਮ ਹੀ ਜਾਣੀ, ਤੁਝ ਹੀ ਪਾਹੇ ਨਿਬੇਰੋ। ਮਤਲਬ ਇੱਥੋਂ ਹੁਕਮਨਾਮਾ ਲੈਣਾ ਹੈ 7, 8, 9 ਦਾ ਸਮਾਂ ਹੋਵੇ ਤਾਂ। ਉਸ ਤੋਂ ਉਪਰੰਤ ਜਦੋਂ ਸੰਗਤ ਜੀ 11, 12 ਦਾ ਸਮਾਂ ਹੋ ਜਾਵੇ ਦੁਪਹਿਰ ਦਾ, ਜੋ ਦੁਪਹਿਰ ਦੇ 11 ਵੱਜ ਜਾਣ ਜਾਂ 10 ਵੱਜ ਜਾਣ ਜਾਂ 12 ਦਾ ਸਮਾਂ ਹੋ ਜਾਵੇ, ਫਿਰ ਹੁਕਮਨਾਮਾ ਲੈਣਾ। ਮਹੱਲਾ ਪੰਜਵਾਂ, ਸੰਚਣ ਕਰੋ ਨਾਮ ਧਨ ਨਿਰਮਲ ਥਾਤੀ ਅਗਮ ਅਪਾਰ। ਇੱਥੋਂ ਹੁਕਮਨਾਮਾ ਲੈਣਾ ਜਦੋਂ 11, 12 ਦਾ ਸਮਾਂ ਦੁਪਹਿਰ ਦਾ ਹੋ ਜਾਵੇ, ਮਤਲਬ ਕਿ 12 ਵਜੇ ਤੋਂ ਅੰਮ੍ਰਿਤ ਵੇਲੇ ਤੋਂ ਲੈ ਕੇ 12 ਵਜੇ ਤੱਕ ਦਾ ਜਿਹੜਾ ਹੁਕਮਨਾਮਾ ਹੈ ਇਸ ਅੰਗ ਤੋਂ ਲੈਣਾ ਹੈ। ਤੇ ਜਿਹੜਾ 12 ਵਜੇ ਦਾ ਹੁਕਮਨਾਮਾ ਹੈ ਦੁਪਹਿਰ ਦਾ 11, 12 ਦਾ, ਉਹ ਇੱਥੋਂ ਸ਼ੁਰੂ ਕਰਨਾ ਥੱਲੜੇ ਪਾਸੇ। ਤੇ ਜੇ ਸਮਾਪਤੀ ਇਸ ਅੰਗ ਤੇ ਹੁੰਦੀ ਏ ਫਿਰ ਇੱਥੋਂ ਸ਼ੁਰੂ ਕਰਨਾ, ਜਿੱਥੋਂ ਸ਼ੁਰੂ ਹੁੰਦਾ, ਜਿਵੇਂ ਗੁਰ ਪੂਰੈ ਆਪਣੀ ਕਲ ਧਾਰੀ ਸਭ ਘਟ ਉਪਜੀ ਦਇਆ, ਤੁਸੀਂ ਇੱਥੋਂ ਵੀ hukamnama sahib ਲੈ ਸਕਦੇ ਹੋ। ਸੰਗਤ ਜੀ ਇਹ ਅੰਮ੍ਰਿਤ ਵੇਲੇ ਤੋਂ ਲੈ ਕੇ 12 ਵਜੇ ਤੱਕ ਦਾ ਹੁਕਮਨਾਮਾ ਇਸ ਅੰਗ ਤੋਂ ਲੈਣਾ ਹੈ। ਸੰਗਤ ਜੀ ਆਪਾਂ ਇਹ ਵਿਚਾਰ ਕੀਤੀ ਹੈ ਕਿ ਅੰਮ੍ਰਿਤ ਵੇਲੇ ਤੋਂ ਲੈ ਕੇ 12 ਵਜੇ ਤੱਕ ਦਾ ਜਿਹੜਾ ਹੁਕਮਨਾਮਾ ਹੈ ਇਸ ਪਾਸਿਓਂ ਲੈਣਾ, ਤੇ ਆਪਾਂ ਸਾਰਾ ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਲਿਆ ਹੈ। ਸੋ ਸੰਗਤਾਂ ਦੇ ਬੜੇ ਮੈਸੇਜ ਆਏ ਸਨ, ਅਸੀਂ ਤਾਂ ਕਰਕੇ ਇਹ ਸੰਗਤਾਂ ਵਾਸਤੇ ਵੀਡੀਓ ਬਣਾਈ ਏ ਕਿ ਸੰਗਤਾਂ ਲਾਹਾ ਲੈ ਸਕਣ, ਕਿਉਂਕਿ ਮਨ ਵਿੱਚ ਸ਼ੰਕਾ ਹੁੰਦਾ ਸੰਗਤਾਂ ਦੇ ਕਿ ਅਸੀਂ ਕਿਤੇ ਗਲਤ ਤਾਂ ਨਹੀਂ hukamnama sahib ਲੈ ਰਹੇ। ਇਸ ਕਰਕੇ ਸੰਗਤ ਜੀ, ਜਿੰਨਾ ਕੁ ਅਸੀਂ ਵਿਦਿਆਲੇ ਵਿੱਚ ਰਹਿ ਕੇ ਸਿੱਖਿਆ ਹੈ ਜਾਂ ਉਸਤਾਦ ਜੀ ਨੇ ਸਾਨੂੰ ਦੱਸਣਾ ਕੀਤਾ ਹੈ, ਉਸ ਆਧਾਰ ਤੇ ਆਪ ਜੀ ਨੂੰ ਬੇਨਤੀ ਕਰਕੇ ਇਸ ਤਰ੍ਹਾਂ ਸਮਝਾਉਣਾ ਕੀਤਾ ਹੈ। ਇਹ ਤਾਂ ਅਸੀਂ ਹੁਕਮਨਾਮਾ ਦੱਸਿਆ ਹੈ ਅੰਮ੍ਰਿਤ ਵੇਲੇ ਤੋਂ ਲੈ ਕੇ ਤੇ ਦੁਪਹਿਰ ਦੇ 12 ਵਜੇ ਤੱਕ। ਅਗਲੇ ਪਾਠ ਵਿੱਚ ਅਸੀਂ ਇਹ ਦੱਸਾਂਗੇ ਕਿ 12 ਵਜੇ ਤੋਂ ਲੈ ਕੇ ਸੰਧਿਆ ਸਮੇਂ ਤੱਕ ਜਾਂ ਰਾਤ ਨੂੰ ਕੀਰਤਨ ਸੋਹਲੇ ਦਾ ਸਮਾਂ ਜਦੋਂ ਹੁੰਦਾ ਹੈ, ਉਸ ਸਮੇਂ ਤੱਕ ਹੁਕਮਨਾਮਾ ਕਿੱਥੋਂ ਲੈਣਾ ਹੈ, ਕਿਹੜੇ ਅੰਗ ਤੋਂ ਲੈਣਾ ਹੈ। 12 ਵਜੇ ਤੋਂ ਲੈ ਕੇ ਜੋ ਸ਼ਾਮ ਦਾ ਸਮਾਂ ਹੈ, 12 ਤੋਂ ਬਾਅਦ ਜਿਹੜਾ ਸਮਾਂ ਹੈ ਉਹ ਤੁਹਾਨੂੰ ਅਗਲੇ ਪਾਠ ਵਿੱਚ ਜ਼ਰੂਰ ਦੱਸਾਂਗੇ ਤੇ ਵੀਡੀਓ ਨੂੰ ਸੰਗਤਾਂ ਤੱਕ ਜ਼ਰੂਰ ਪਹੁੰਚਾਇਓ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।